ਉਹਦਾ ਅਜੇ ਤੱਕ ਆਪਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ। ਉਹ ਤੋਂ ਬਾਅਦ ਚ ਵੀ ਦੇਖੋ ਕਿ ਸਾਡੀ ਨੌਜਵਾਨੀ ਨੂੰ ਕਿੱਦਾਂ ਕਿ ਸਾਰਿਆਂ ਨੂੰ ਇਨਸਾਫ ਮਿਲੇ, ਪਰ ਇਹ ਚੀਜ਼ ਹੈ ਕਿ ਜਦੋਂ ਸਾਡੇ ਨਾਲ ਬਹੁਤ ਵੱਡਾ ਬੇਇਨਸਾਫੀ ਹੋ ਰਹੀ ਹੈ ਇਸ ਦੇਸ਼ ਦੇ ਵਿੱਚ, ਕਿਉਂ ਦੇਖੋ ਕਿ ਤੁਸੀਂ 84 ਤੁਹਾਡੇ ਸਾਹਮਣੇ ਵਾਪਰਿਆ, ਤੁਸੀਂ ਸਾਰੇ ਜਣੇ ਜਾਣਦੇ ਹੋ, ਉਹਦਾ ਅਜੇ ਤੱਕ ਆਪਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ। ਉਹ ਤੋਂ ਬਾਅਦ ਚ ਵੀ ਦੇਖੋ ਕਿ ਸਾਡੀ ਨੌਜਵਾਨੀ ਨੂੰ ਕਿੱਦਾਂ ਕੋਹ ਕੋਹ ਕੇ ਮਾਰਿਆ ਗਿਆ। ਉਦੋਂ ਬਾਅਦ ਦੇ ਵਿੱਚ ਫਿਰ ਜਦੋਂ ਉੱਥੇ ਵੀ ਨਹੀਂ ਗੱਲ ਬਣੀ, ਉਦੋਂ ਬਾਅਦ ਚ ਫਿਰ ਦੇਖੋ ਕਿ ਸਾਡੀ ਕੌਮ ਦੀ ਹੋਂਦ ਹਸਤੀ ਨੂੰ ਮਿਟਾਉਣ ਵਾਸਤੇ ਉਹਨਾਂ ਨੇ ਸਾਡੇ ਅੰਦਰ ਸੱਭਿਆਚਾਰ ਦੇ ਨਾਂ ਦੇ ਉੱਤੇ ਲੱਚਰਤਾ, ਇਹੋ ਜਿਹਾ ਗੰਦਾ ਸਿਸਟਮ ਲਿਆਂਦਾ, ਗਾਣੇ ਵਜਾਣੇ ਤੇ ਸਾਡੀ ਕੌਮ ਨੂੰ ਨੱਚਣਾ ਟੱਪਣਾ ਸਿਖਾ ਕੇ ਆਹ ਸਾਡੇ ਆਪਣੇ ਜਿਹੜਾ ਸਾਡਾ ਵਿਰਸਾ ਸੀ ਚੜ੍ਹਦੀ ਕਲਾ ਵਾਲਾ, ਉਹ ਤੋਂ ਤੋੜਿਆ, ਸਾਨੂੰ ਨਸ਼ਿਆਂ ਦੀ ਦਲਦਲ ਧੱਕਿਆ, ਸਾਨੂੰ ਆਪਣੇ ਧੀਆਂ ਭੈਣਾਂ ਦੇ ਜਿਹੜੇ ਅਸੀਂ ਰਾਖੇ ਹੁੰਦੇ ਸਾਂ, ਉਹ ਸਾਡੇ ਹੀ ਇਹੋ ਜਿਹੇ ਸਾਡੇ ਬੱਚਿਆਂ ਨੂੰ ਉਹੋ ਜਿਹੇ ਪਾਸੇ ਨੂੰ ਤੋਰ ਦਿੱਤਾ ਕਿ ਉਹ ਅਸੀਂ ਆਪਣੀਆਂ ਧੀਆਂ ਭੈਣਾਂ ਦੀ ਜਿੱਥੇ ਰਾਖੀ ਕਰਦੇ ਹਾਂ, ਅਸੀਂ ਉਹਨਾਂ ਦੇ ਮਗਰ ਹੀ ਫਿਰਨਾ ਸ਼ੁਰੂ ਕਰ ਦਿੱਤਾ। ਇਹ ਜਿਹੜੀ ਸਾਡੇ ਵਾਸਤੇ ਜਿਹੜੀ ਬੜੀ ਇਹੋ ਜਿਹੇ ਹਾਲਾਤ ਸਾਡੇ ਤੇ ਪੈਦਾ ਕੀਤੇ ਗਏ। ਅੱਜ ਪੰਜਾਬ ਦੇ ਤੁਸੀਂ ਹਾਲਾਤ ਵੇਖੋਗੇ, ਬਹੁਤ ਹੀ ਬੁਰੇ ਆ। ਹੋ ਸਕਦਾ ਹਰਿਆਣੇ ਦਾ ਮੈਨੂੰ ਪਤਾ ਨਹੀਂ ਕਿ ਇੱਥੇ ਵੀ ਕਿੱਦਾਂ ਦੇ ਹੋਣ, ਪਰ ਪੰਜਾਬ 'ਚ ਤੇ ਮੇਰਾ ਖਿਆਲ ਕੋਈ ਪਿੰਡ, ਕੋਈ ਗਲੀ ਮੁਹੱਲਾ ਨਹੀਂ ਰਹਿ ਗਿਆ ਕਿ ਜਿੱਥੋਂ ਕਿਸੇ ਨੌਜਵਾਨ ਦੀ ਨਸ਼ਿਆਂ ਨੇ ਜਾਨ ਨਾ ਲਈ ਹੋਵੇ। ਤੇ ਬਹੁਤ ਹੀ ਤੇ ਇੱਥੇ ਦੀਆਂ ਜੋ ਸਰਕਾਰਾਂ ਵਾ, ਉਹ ਸਾਨੂੰ ਮਲੀਆਮੇਟ ਕਰ ਦੇਣਾ ਚਾਹੁੰਦੀਆਂ, ਉਹ ਚਾਹੇ ਕੋਈ ਕਿਸੇ ਪਾਰਟੀ ਦੀ ਵੀ ਹੋਵੇ, ਕਿਉਂਕਿ ਕਾਂਗਰਸ ਨੇ ਸਾਡਾ 84 ਕੀਤਾ। ਉਦੋਂ ਬਾਅਦ ਚ ਆ ਤੁਸੀਂ ਦੇਖੋ ਕਿ ਆ 2021-22 ਜਦੋਂ ਆਪਾਂ ਕਿਸਾਨ ਅੰਦੋਲਨ ਲੜਿਆ ਤੇ ਉਦੋਂ ਵੀ ਦੇਖੋ ਕਿ 700 ਕਿਸਾਨ ਤੇ ਆਪਣਾ ਸ਼ਹੀਦ ਹੋਇਆ ਉਦੋਂ ਵੀ, ਤੇ ਉਦੋਂ ਸਰਕਾਰ ਦੂਜੀ ਪਾਰਟੀ ਦੀ ਸੀ। ਫਿਰ ਹੁਣ ਉੱਥੋਂ ਵੀ ਕੋਈ ਇਨਸਾਫ ਨਹੀਂ। ਹੁਣ ਵੀ ਜੋ ਹਾਲਾਤ ਬਣੇ ਪਏ ਆ, ਉਹ ਪੰਜਾਬ ਤੇ ਹਰਿਆਣੇ ਦਾ ਬਾਰਡਰ ਬੰਦ ਕਰਕੇ ਲੋਕਾਂ ਨੂੰ ਕਿੱਦਾਂ ਜਲੀਲ ਕੀਤਾ ਜਾ ਰਿਹਾ। ਤੇ ਉਹ ਸਰਕਾਰ ਜਿਹੜੀ ਆ ਕਿ ਮੇਰੇ ਖਿਆਲ ਸਾਨੂੰ ਅਲੱਗ ਥਲੱਗ ਕਰਨਾ ਚਾਹੁੰਦੀ ਹੈ, ਸਾਨੂੰ ਆਪਸ ਵਿੱਚ ਵੰਡਣਾ ਚਾਹ ਰਹੀ ਆ। ਇਸ ਕਰਕੇ ਆਪਾਂ ਸਾਰੇ ਜਾਣੇ ਉਹਨਾਂ ਦੀਆਂ ਚਾਲਾਂ ਨੂੰ ਸਮਝੀਏ ਕਿ ਜਿੰਨੀਆਂ ਵੀ ਨੈਸ਼ਨਲ ਪਾਰਟੀਆਂ ਦਿੱਲੀ ਤੋਂ ਚੱਲਣ ਵਾਲੀਆਂ, ਉਹ ਮੇਰਾ ਖਿਆਲ ਸਾਡਾ ਕਦੇ ਨਹੀਂ ਭਲਾ ਕਰ ਸਕਦੀਆਂ। ਉਹ ਸਾਡੀ ਜਿਹੜੀਆਂ ਖੇਤਰੀ ਪਾਰਟੀਆਂ, ਉਹਨਾਂ ਨੂੰ ਖਾ ਜਾਣਾ ਚਾਹੁੰਦੀਆਂ। ਤੁਹਾਡੇ ਹਰਿਆਣੇ 'ਚ ਸੀ ਇਹ ਜਿਹੜੀ ਸ੍ਰੀਮਾਨ ਦੇਵੀ ਲਾਲ ਦੀ ਪਾਰਟੀ ਸੀ, ਉਹਨੂੰ ਵੀ ਖਤਮ ਕਰ ਦਿੱਤਾ ਗਿਆ। ਇਹ ਜਿਹੜੀ ਹੁਣ ਸਾਡੀ Akali Dal ਸੀ, ਜਿਹੜੀ ਸਾਡੀ ਗਾਹੇ ਬਗਾਹੇ ਸਾਡੀ ਕੋਈ ਬਾਂਹ ਫੜਦੀ ਸੀ, ਸਾਡੀ ਕੋਈ ਸਿੱਖਾਂ ਨਾਲ ਕਿਤੇ ਵੀ ਜ਼ੁਲਮ ਹੁੰਦਾ ਸੀ ਤਾਂ ਉਹ ਖੜਦੀ ਸੀ, ਉਹਦਾ ਵੀ ਮਲੀਆ ਮੇਟ ਕਰ ਦਿੱਤਾ ਗਿਆ। ਕੁਛ ਸਾਡੇ ਲੀਡਰ ਇਦਾਂ ਦੇ ਮਿਲ ਗਏ ਕਿ ਉਹ ਆਪਣੇ ਲੋਭ ਲਾਲਚ ਦੀ ਖਾਤਰ ਆਪਣੀ ਕੌਮ ਨੂੰ ਧੋਖਾ ਦੇ ਕੇ ਉਹ ਵੇਚ ਦਿੱਤਾ ਉਹਨਾਂ ਨੇ। ਤੇ ਅੱਜ ਦੇਖੋ ਕਿ ਜਿਹੜੀ ਸਾਡੀ ਕੌਮ ਦੀ ਹੋਂਦ ਹਸਤੀ ਲਈ ਜਿਹੜੇ ਕੋਈ ਲੋਕ ਲੜਦੇ ਆ ਜਾਂ ਕੋਈ ਚੜ੍ਹਦੀ ਕਲਾ ਨਾਲ, ਉਹ ਦੇਖੋ ਕਿ ਉਹ 30-30 ਸਾਲ ਹੋ ਗਏ ਜੇਲ੍ਹਾਂ 'ਚ ਬੈਠੇ ਆ, 35-35 ਸਾਲ ਹੋ ਗਏ ਆ। ਦੋ ਦੋ ਤਿੰਨ ਤਿੰਨ ਸਰਕਾਰਾਂ ਸਾਡੇ ਜਿਹੜੇ ਆਪਣੇ ਆਪ ਨੂੰ ਪੰਥਕ ਕਹਾਉਣ ਵਾਲੇ ਸੀ, ਉਹਨਾਂ ਵੀ ਮੰਨ ਲਈਆਂ, ਪਰ ਉਹਨਾਂ ਦੀ ਕੋਈ ਉਸ ਟਾਈਮ ਤੇ ਕੋਈ ਗੱਲ ਨਹੀਂ ਕੀਤੀ। ਅੱਜ ਜਦੋਂ ਸੱਤਾ ਤੋਂ ਬਾਹਰ ਅੱਜ ਕੁਝ ਵੀ ਨਹੀਂ ਪੱਲੇ ਰਹਿ ਗਿਆ, ਤੇ ਅੱਜ ਉਹਨਾਂ ਨੂੰ ਬੰਦੀ ਸਿੰਘ ਆ ਜਾਂ ਗੁਰੂ ਸਾਹਿਬ ਦੀਆਂ ਬੇਅਦਬੀਆਂ ਉਹਨਾਂ ਦੇ ਰਾਜ 'ਚ ਹੋਈਆਂ, ਉਦੋਂ ਕੁਝ ਨਹੀਂ ਕੀਤਾ ਜਾ ਸਕਿਆ। ਤੇ ਅੱਜ ਜਦੋਂ ਹੁਣ ਸੱਤਾ ਤੋਂ ਬਾਹਰ ਹੈ ਤਾਂ ਹੁਣ ਸਾਰੀਆਂ ਚੀਜ਼ਾਂ ਚੇਤੇ ਆ ਗਈਆਂ। ਇਸ ਕਰਕੇ ਮੇਰਾ ਖਿਆਲ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਸਮਝਣ ਦੀ ਲੋੜ ਆ ਤੇ ਆਪਾਂ ਸਾਰੇ ਜਣੇ ਇੱਕ ਹੋਈਏ ਗੁਰੂ ਸਾਹਿਬ ਦੀ ਭੈ ਭਾਵਨੀ ਚ ਰਹੀਏ। ਗੁਰੂ ਸਾਹਿਬ ਸਾਨੂੰ ਹਮੇਸ਼ਾ ਜ਼ੁਲਮ ਦੇ ਖਿਲਾਫ ਖੜਨ ਦੀ ਗੱਲ ਕਰਦੇ ਆ ਕਿ ਸਾਡੀ ਜਿਹੜੀ ਖੇਤਰੀ ਪਾਰਟੀ ਸੀ, ਉਹਨਾਂ ਜ਼ੁਲਮ ਦੇ ਖਿਲਾਫ ਪਹਿਲਾਂ ਵੀ ਬਹੁਤ ਵੱਡੀ ਲੜਾਈ ਲੜੀ। 75 'ਚ ਜਦੋਂ ਐਮਰਜੈਂਸੀ ਲੱਗੀ, ਉਦੋਂ ਸਾਰੇ ਦੇਸ਼ ਨੂੰ ਉਹਨਾਂ ਨੇ ਉਹਨਾਂ ਦੀ ਜ਼ੁਬਾਨ ਬੰਦ ਕਰ ਦਿੱਤੀ ਸੀ। ਪਰ ਇੱਕ ਉਹ Akali Dal ਸੀ ਉਸ ਟਾਈਮ ਤੇ, ਜਿਹੜੇ ਸਿਰਦ ਲੀਡਰ ਸੀ, ਉਹਨਾਂ ਨੇ ਐਮਰਜੈਂਸੀ ਦੇ ਖਿਲਾਫ ਲੜਾਈ ਲੜ ਕੇ ਤੇ ਸਾਰੇ ਦੇਸ਼ ਦੇ ਬਾਕੀ ਪਾਰਟੀਆਂ ਨਾਲ ਮਿਲ ਕੇ ਉਸ ਟਾਈਮ ਐਮਰਜੈਂਸੀ ਦੇ ਖਿਲਾਫ ਜਿਹੜਾ ਉਹ ਮੋਰਚਾ ਜਿੱਤਿਆ। ਤੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਕਿ ਜੇ ਆਪਾਂ ਆਪਣੀ ਹੋਂਦ ਹਸਤੀ ਨੂੰ ਜਿੰਦਾ ਰੱਖਣਾ, ਕਿਉਂਕਿ ਸਿੱਖ ਧਰਮ ਸਭ ਦਾ ਭਲਾ ਮੰਗਦਾ, ਇਹਦਾ ਇਸ ਧਰਤੀ ਤੇ ਰਹਿਣਾ ਬਹੁਤ ਜ਼ਰੂਰੀ ਆ। ਇਹ ਤੋਂ ਬਿਨਾਂ ਤੁਸੀਂ ਦੇਖੋ ਸਿੱਖ ਧਰਮ 'ਚ ਕੋਈ ਜਾਤ ਪਾਤ ਨਹੀਂ। ਠੀਕ ਹੈ ਕਿ ਸਾਡੇ 'ਚ ਅੱਜ ਵਾੜ ਦਿੱਤੀ ਗਈ, ਸਾਨੂੰ ਧਰਮ ਮਜ਼ਹਬ ਦੇ ਨਾਂ ਤੇ ਵੰਡ ਦਿੱਤਾ ਗਿਆ। ਸਾਡਾ ਤੇ ਧਰਮ ਸਾਰਿਆਂ ਨੂੰ ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨਾਈ ਦੇ ਮਹਾਂਵਾਕਾਂ ਅਨੁਸਾਰ ਸੀ, ਜਾਂ ਏਕ ਪਿਤਾ ਏਕਸ ਕੇ ਹਮ ਬਾਰਕ, ਜਾਂ ਸੂਰ ਆਪਾਂ ਜੋ ਮਾਨਸ ਕੀ ਜਾਤ ਸਭੇ ਏਕ ਹੈ ਪਹਿਚਾਨ ਬੋਦੇ। ਤੇ ਸਾਡੇ ਤੇ ਸਭ ਕੁਝ ਹੁਣ ਅਸੀਂ ਵੀ ਮੇਰਾ ਖਿਆਲ ਸਾਨੂੰ ਗੁਰੂ ਨੇ ਬਹੁਤ ਨਿਰਾਲਾਪਨ ਬਖਸ਼ਿਆ ਸੀ ਤੇ ਸਾਡੀ ਹੋਂਦ ਹਸਤੀ ਵਿਲੱਖਣ ਸੀਗੀ। ਪਰ ਅੱਜ ਦੀ ਡੇਟ 'ਚ ਮੇਰਾ ਖਿਆਲ ਹੈ ਕਿ ਸਾਡਾ ਕਿਰਦਾਰ ਵੀ ਦੂਜਿਆਂ ਤੋਂ ਵੀ ਮੇਰਾ ਖਿਆਲ ਨੀਵਾਂ ਹੋਈ ਜਾ ਰਿਹਾ, ਕਿਉਂਕਿ ਅੱਜ ਅਸੀਂ ਛੋਟੇ-ਛੋਟੇ ਲਾਲਚਾਂ ਪਿੱਛੇ ਆਪਣੀ ਕੌਮ ਨੂੰ ਵੀ, ਆਪਣੇ ਲੋਕਾਂ ਨੂੰ ਵੀ ਦਗਾ ਦੇਈ ਜਾਂਦੇ ਹਾਂ। ਆਪਣੀਆਂ ਛੋਟੀਆਂ-ਛੋਟੀਆਂ ਸਾਡੇ ਜਿਹੜਾ ਇਤਿਹਾਸ ਸੀ, ਸਾਡੇ ਵੱਡਿਆਂ ਵਡੇਰਿਆਂ ਨੇ ਵਜ਼ੀਰੀਆਂ ਨੂੰ ਵੀ ਠੋਕਰਾਂ ਮਾਰਤੀਆਂ, ਪਰ ਆਪਣੀ ਕੌਮ ਦਾ ਸਿਰ ਉੱਚਾ ਰੱਖਿਆ। ਅੱਜ ਅਸੀਂ ਆਪਣੀ ਕੋਈ ਛੋਟੀ ਮੋਟੀ ਚੌਧਰੀ, ਚੇਅਰਮੈਨੀ, ਕੋਈ ਸਰਪੰਚੀ ਜਾਂ ਪੰਚੀ ਵਾਸਤੇ ਵੀ ਅਸੀਂ ਆਪਣੀ ਕੌਮ ਨਾਲ ਕੋਈ ਵੀ ਧੋਖਾ ਕਰਨ ਤੋਂ ਗੁਰੇਜ਼ ਨਹੀਂ ਕਰ ਰਹੇ। ਇਹ ਮੇਰਾ ਖਿਆਲ ਹੈ ਕਿ ਸਾਰੀਆਂ ਚੀਜ਼ਾਂ ਜਿਹੜੀਆਂ ਇਹਦਾ ਕਾਰਨ ਇਹੋ ਹੀ ਹੈ ਕਿ ਅਸੀਂ ਠੀਕ ਹੈ ਕਿ ਸ਼ਕਲ ਸੂਰਤ ਤੋਂ ਤੇ ਅਸੀਂ ਲੱਗਦੇ ਹਾਂ ਕਿ ਅਸੀਂ ਸਿੱਖ ਹਾਂ, ਆਪਣੇ ਆਪ ਨੂੰ ਅਸੀਂ ਅਖਵਾਉਂਦੇ ਵੀ ਸਿੱਖ ਹਾਂ, ਪਰ ਗੁਰੂ ਸਾਹਿਬ ਵਾਲੀ ਸੋਚ ਸਾਡੇ 'ਚ ਨਹੀਂ ਰਹੀ ਮੇਰੇ ਖਿਆਲ। ਅੱਜ ਵੀ ਸਾਡੇ 'ਚ ਜਾਤ ਪਾਤ ਵੀ ਆ, ਅੱਜ ਵੀ ਸਾਡੇ 'ਚ ਊਚ ਨੀਚ ਵੀ ਆ, ਆਹ ਸਾਰੀਆਂ ਚੀਜ਼ਾਂ ਜਿਹੜੀਆਂ ਅੱਜ ਵੀ ਅਸੀਂ ਆਪਣੇ ਖੁਦਗਰਜੀ ਸਾਡੇ 'ਚ ਬਹੁਤ ਵੱਡੀ ਆ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਗੁਰੂ ਸਾਹਿਬ ਦਾ ਓਟ ਆਸਰਾ ਲਈਏ। ਗੁਰੂ ਸਾਹਿਬ ਦੀ ਜਿਹੜੀ ਸੋਚ ਆ, ਪੂਰੇ ਸੰਸਾਰ ਦਾ ਭਲਾ ਮੰਗਦੇ ਸੀ ਦੋ ਵੇਲੇ ਅਰਦਾਸ 'ਚ। ਸਾਡੇ ਵਾਸਤੇ ਕੋਈ ਧਰਮ, ਕੋਈ ਜਾਤ ਸਾਡੇ ਕੋਈ ਵਿਰੋਧੀ ਨਹੀਂ। ਅਸੀਂ ਤੇ ਜ਼ੁਲਮ ਦੇ ਖਿਲਾਫ ਲੜਨ ਵਾਸਤੇ ਸਾਨੂੰ ਗੁਰੂ ਮਹਾਰਾਜ ਨੇ ਖਾਲਸਾ ਸਾਜਿਆ ਸੀ, ਤੇ ਜ਼ੁਲਮ ਦੇ ਖਿਲਾਫ ਖਾਲਸਾ ਜਿੰਨਾ ਚਿਰ ਇਹ ਧਰਤੀ ਤੇ ਰਹੂਗਾ, ਉਹ ਲੜਦਾ ਹੀ ਰਹੂਗਾ। ਇਸ ਕਰਕੇ ਆਪਾਂ ਵੀ ਨੌਜਵਾਨਾਂ ਨੂੰ ਵੀ ਅਪੀਲ ਹੈ ਕਿ ਤੁਸੀਂ ਵੀ ਸਿੰਘ ਸਜੋ, ਤੇ ਜਿਹੜੀਆਂ ਸਾਡੇ ਪ੍ਰਤੀ ਹਕੂਮਤ ਵੱਲੋਂ ਕੋਈ ਇਹੋ ਜਿਹੀਆਂ ਗੱਲਾਂ ਫੈਲਾਈਆਂ ਜਾ ਰਹੀਆਂ ਦੂਜੇ ਧਰਮਾਂ ਦੇ ਲੋਕਾਂ 'ਚ, ਦੂਜੇ ਫਿਰਕਿਆਂ 'ਚ, ਉਹ ਸਾਰੀਆਂ ਬੇਬੁਨਿਆਦ ਆ। ਅਸੀਂ ਸਾਰੇ ਲੋਕਾਂ ਦਾ ਹੀ ਭਲਾ ਚਾਹੁੰਦੇ ਹਾਂ। ਅਸੀਂ ਕਿਸੇ ਨਾਲ ਕੋਈ ਧੱਕਾ ਨਹੀਂ ਕਰਨਾ ਚਾਹੁੰਦੇ। ਸਾਡਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ 40 ਸਾਲ ਰਿਹਾ, ਉਹ ਜਿਹੜੇ ਅੱਜ ਵੀ ਪੂਰੀ ਦੁਨੀਆ 'ਚ ਜਦੋਂ ਸਰਚ ਹੁੰਦੀ ਆ ਜਾਂ ਉਹਦਾ ਮੁਲਾਂਕਣ ਹੁੰਦਾ, ਤੇ ਉਸ ਟਾਈਮ ਤੇ ਉਹ ਸਭ ਤੋਂ ਵਧੀਆ ਰਾਜ ਗਿਣਿਆ ਗਿਆ। ਉਹਦੇ 'ਚ ਕਿਸੇ ਬੰਦੇ ਨਾਲ ਕੋਈ ਧੱਕਾ ਨਹੀਂ ਹੋਇਆ, ਕਿਸੇ ਧੀ ਭੈਣ ਦੀ ਬੇਇੱਜ਼ਤੀ ਨਹੀਂ ਹੋਈ, ਕਿਸੇ ਧਰਮ ਮਜ਼ਹਬ ਦਾ ਕੋਈ ਧਾਰਮਿਕ ਸਥਾਨ ਦਾ ਕੋਈ ਅਪਮਾਨ ਨਹੀਂ ਹੋਇਆ। ਤੇ ਇਸ ਕਰਕੇ ਆਪਾਂ ਤੇ ਸਾਰੇ ਚਾਹੁੰਦੇ ਆ ਕਿ ਪੂਰਾ ਸੰਸਾਰ ਹੀ ਮੇਰਾ ਖਿਆਲ ਹੈ ਕਿ ਇਹੋ ਜਿਹੇ ਰਾਜ ਨੂੰ ਦੀ ਕਾਮਨਾ ਕਰਦਾ। ਤੇ ਇਸ ਕਰਕੇ ਆਪਾਂ ਸਾਰੇ ਜਾਣੇ ਆਪਣੇ ਆਪ ਨੂੰ ਵੀ ਜੇ ਉਹੋ ਜਿਹੇ ਰਾਜ ਦੀ ਅਸੀਂ ਕਾਮਨਾ ਤਾਂ ਹੀ ਕਰ ਸਕਦੇ ਹਾਂ ਜੇ ਅਸੀਂ ਵੀ ਆਪ ਉਹੋ ਜਿਹੇ ਬਣਾਂਗੇ, ਲੋਭ ਲਾਲਚ ਤੋਂ ਉੱਪਰ ਉੱਠਾਂਗੇ, ਛੋਟੀਆਂ ਛੋਟੀਆਂ ਗਰਜਾਂ ਪਿੱਛੇ ਅਸੀਂ ਗਲਤ ਬੰਦਿਆਂ ਨੂੰ ਨਾ ਚੁਣੀਏ। ਠੀਕ ਹੈ ਕਿ ਇਹ ਜ਼ਿੰਦਗੀ ਤੇ ਲੰਘ ਹੀ ਜਾਣੀ ਆ, ਪਰ ਇਹ ਜ਼ਿੰਦਗੀ ਦਾ ਜੋ ਗੁਰੂ ਮਹਾਰਾਜ ਨੇ ਆਪਾਂ ਨੂੰ ਇਹ ਮਨੁੱਖਾ ਜੀਵਨ ਦਿੱਤਾ, ਇਹ ਜੀਵਨ ਦਾ ਮਕਸਦ ਸਾਨੂੰ ਪਤਾ ਹੋਣਾ ਚਾਹੀਦਾ, ਕਿਉਂਕਿ ਇਹ ਜੀਵਨ ਸਦਾ ਨਹੀਂ ਰਹਿਣਾ। ਇਹ ਧਰਤੀ ਤੇ ਬੜੇ ਬੜੇ ਰਾਜੇ ਮਹਾਰਾਜੇ ਆਏ, ਬੜੇ ਯੋਧੇ ਸੂਰਬੀਰ ਆਏ, ਚਲੇ ਗਏ, ਪਰ ਸਮਾਂ ਉਹਨਾਂ ਦੀ ਕਦਰ ਕਰਦਾ ਜਾਂ ਇਤਿਹਾਸ ਉਹਨਾਂ ਨੂੰ ਜਾਣਦਾ ਜਿਨ੍ਹਾਂ ਨੇ ਕੋਈ ਗਰੀਬਾਂ ਦੀ ਜੋ ਜ਼ੁਲਮ ਦੇ ਖਿਲਾਫ ਕੋਈ ਲੜਾਈ ਲੜੀ, ਕੋਈ ਚੰਗਾ ਕਰਮ ਕਰਕੇ ਗਿਆ। ਇਸ ਕਰਕੇ ਇਹ ਜ਼ਿੰਦਗੀ ਬਾਰ-ਬਾਰ ਨਹੀਂ ਮਿਲਣੀ। ਇਸ ਕਰਕੇ ਆਪਾਂ ਸਾਰੇ ਜਾਣੇ ਆਪੋ ਆਪਣਾ ਫਰਜ਼ ਪਛਾਣੀਏ, ਆਪਣੇ ਗੁਰੂ ਦਾ ਓਟ ਆਸਰਾ ਲਈਏ, ਗੁਰੂ ਦੇ ਚਰਨਾਂ 'ਚ ਅਰਦਾਸ ਕਰੀਏ ਕਿ ਗੁਰੂ ਸਾਹਿਬ ਸਾਡੀ ਕੌਮ ਨੂੰ ਵੀ ਸੁਮੱਤ ਬਖਸ਼ਣ, ਏਕਤਾ ਇਤਫਾਕ ਬਖਸ਼ਣ। ਅਸੀਂ ਸਾਰੇ ਜਾਣੇ ਰਲ ਮਿਲ ਕੇ ਇਹ ਜਿਹੜੇ ਜਿਹੋ ਜਿਹੇ ਹਾਲਾਤ ਇਸ ਦੇਸ਼ 'ਚ ਬਣੇ, ਜੇ ਅਸੀਂ ਇਕੱਠੇ ਨਾ ਹੋਏ ਜਾਂ ਹੋਰ ਘੱਟ ਗਿਣਤੀਆਂ ਨੂੰ ਇਕੱਠਾ ਨਾ ਕੀਤਾ ਜਾਂ ਸੁਹਿਰਦ ਸੱਜਣਾਂ ਨੂੰ ਜਿਹੜੇ ਆਮ ਇਨਸਾਨੀਅਤ ਨੂੰ ਪਿਆਰ ਕਰਦੇ ਆ ਉਹਨਾਂ ਨੂੰ ਨਾਲ ਲੈ ਕੇ ਨਾ ਚੱਲੇ, ਤੇ ਮੇਰਾ ਖਿਆਲ ਹੈ ਕਿ ਬਹੁਤ ਬੁਰੇ ਹਾਲਾਤ ਹੋਣ ਵਾਲੇ ਆ। ਇਸ ਕਰਕੇ ਆਪਾਂ ਇਹ ਸਾਰੇ ਜਾਣੇ ਤਹੱਈਆ ਕਰੀਏ ਕਿ ਆਪਾਂ ਸਾਰੇ ਜਾਣੇ ਇੱਕ ਹੋਈਏ, ਚੰਗੇ ਨੌਜਵਾਨ ਲੀਡਰਾਂ ਨੂੰ ਅੱਗੇ ਲਿਆਈਏ ਜਿਹੜੇ ਸਾਡੀ ਕੌਮ ਦੀ, ਸਾਡੇ ਧਰਮ ਦੀ, ਕਿਉਂਕਿ ਸਾਡਾ ਧਰਮ ਸਾਰਿਆਂ ਦਾ ਸਾਂਝਾ ਧਰਮ ਹੈ। ਇਹਦੇ 'ਚ ਗੁਰੂ ਮਹਾਰਾਜ ਦੀ ਜੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਆ, ਉਹਦੇ 'ਚ ਹਰੇਕ ਜਾਤ, ਹਰੇਕ ਮਜ਼ਹਬ, ਹਰੇਕ ਖਿੱਤੇ ਦੇ ਭਗਤ ਸੰਤ ਦੀ ਬਾਣੀ ਆ। ਇਸ ਕਰਕੇ ਇਹ ਜਿਹੜਾ ਇੱਕ ਮੇਰਾ ਖਿਆਲ ਆ ਕਿ ਮਨੁੱਖੀ ਏਕਤਾ ਦਾ ਸਭ ਤੋਂ ਵੱਡਾ ਜਿਹੜਾ ਸੁਮੇਲ ਆ ਜਾਂ ਸਬੂਤ ਆ, ਉਹ ਗੁਰੂ ਗ੍ਰੰਥ ਸਾਹਿਬ ਆ। ਇਸ ਕਰਕੇ ਆਪਾਂ ਸਾਰੇ ਜਣੇ ਗੁਰੂ ਸਾਹਿਬ ਨੂੰ ਮੰਨੀਏ, ਗੁਰੂ ਸਾਹਿਬ ਦੀ ਸੋਚ ਅਨੁਸਾਰ ਆਪਣਾ ਵੀ ਜੀਵਨ ਜੀਵੀਏ, ਬਾਣੀ ਨਾਲ ਵੱਧ ਤੋਂ ਵੱਧ ਜੁੜੀਏ, ਗੁਰੂ ਦੇ ਸਿੰਘ ਸਜੀਏ, ਅੰਮ੍ਰਿਤਧਾਰੀ ਹੋਈਏ ਤੇ ਅੰਮ੍ਰਿਤਧਾਰੀ ਹੋ ਕੇ ਅਸੀਂ ਜੋ ਸਾਨੂੰ ਗੁਰੂ ਸਾਹਿਬ ਨੇ ਜੋ ਅਸੀਂ ਇੱਕ ਮੇਰਾ ਖਿਆਲ ਹੈ ਕਿ ਸਾਡੀ ਕੌਮ 'ਚ ਜਿਹੜਾ ਨਾ ਇੱਕ ਹੋਰ ਵੀ ਬੜਾ ਵਰਨਗਾਰ ਆ। ਸਾਨੂੰ ਗੁਰੂ ਸਾਹਿਬ ਨੇ ਇੱਕ ਸਾਦਾ ਸਿੰਪਲ ਜੀਵਨ ਬਖਸ਼ਿਆ ਸੀ। ਅਸੀਂ ਅੱਜ ਬੜੇ ਵਿਖਾਵੇ 'ਚ ਪੈ ਕੇ ਅਸੀਂ ਜੋ ਵੀ ਕਾਰਜ ਕਰਦੇ ਹਾਂ, ਚਾਹੇ ਕੋਈ ਗੁਰਪੁਰਬ ਮਨਾਈਏ, ਚਾਹੇ ਕੋਈ ਅਸੀਂ ਵਿਆਹ ਸ਼ਾਦੀਆਂ ਕਰੀਏ, ਚਾਹੇ ਭੋਗ ਸਮਾਗਮ ਕਰੀਏ, ਉਹਦੇ 'ਚ ਵੀ ਅਸੀਂ ਮੇਰਾ ਖਿਆਲ ਆ ਕਿ ਆਪਣੀ ਸਮਰੱਥਾ ਨਾਲੋਂ ਬਹੁਤ ਵਿਖਾਵਾ ਜ਼ਿਆਦਾ ਕਰਦੇ ਹਾਂ, ਜਿਹਦੀ ਲੋੜ ਨਹੀਂ ਗੀ। ਇਸ ਕਰਕੇ ਉਹੀ ਜੋ ਜੋ ਜਿੰਨਾ ਪੈਸਾ ਅਸੀਂ ਸਾਡੀ ਕੌਮ ਇਹੋ ਜਿਹੀ ਚੀਜ਼ਾਂ ਤੇ ਅਸੀਂ ਫਜ਼ੂਲ ਖਰਚ ਕਰ ਰਹੇ ਹਾਂ। ਜੇ ਅਸੀਂ ਕੌਮ ਦੀ ਪੜ੍ਹਾਈ ਵਾਸਤੇ, ਕੌਮ ਦੀ ਚੰਗੀ ਸਿਹਤ ਵਾਸਤੇ ਅਸੀਂ ਖਰਚਾ ਕਰੀਏ ਤੇ ਮੇਰਾ ਖਿਆਲ ਹੈ ਕਿ ਦੁਨੀਆ ਦੀ ਕੋਈ ਤਾਕਤ ਸਾਨੂੰ ਨੀਵਾਂ ਨਹੀਂ ਦਿਖਾ ਸਕਦੀ। ਇਸ ਕਰਕੇ ਸਾਨੂੰ ਆਪਣੇ ਸਰਕਾਰਾਂ ਦੇ ਸਾਡੇ ਨਾਲ ਜ਼ੁਲਮ ਕਰਦੀਆਂ, ਪਰ ਸਾਨੂੰ ਵੀ ਆਪਣੇ ਆਪ ਝਾਤੀ ਮਾਰਨ ਦੀ ਲੋੜ ਹੈ ਕਿ ਅਸੀਂ ਵੀ ਕਿੱਥੇ ਕਿੱਥੇ ਗਲਤ ਹਾਂ। ਅਸੀਂ ਵੀ ਉਹ ਚੀਜ਼ਾਂ ਨੂੰ ਠੀਕ ਕਰਕੇ ਆਪਣੀ ਕੌਮ ਦੀ ਚੜ੍ਹਦੀ ਕਲਾ ਲਈ ਸਾਰੇ ਜਾਣੇ ਯੋਗਦਾਨ ਪਾਈਏ, ਆਪ ਚੰਗੇ ਬਣੀਏ, ਸਮਾਜ ਨੂੰ ਚੰਗਾ ਬਣਾਉਣ ਦੀ ਕੋਸ਼ਿਸ਼ ਕਰੀਏ। ਤੇ ਇਹ ਤਾਂ ਹੀ ਸੰਭਵ ਹੈ ਜੇ ਅਸੀਂ ਗੁਰੂ ਸਾਹਿਬ ਦੀ ਸੋਚ ਨੂੰ ਅਪਣਾਵਾਂਗੇ। ਸਾਡੇ 'ਚ ਵਖਰੇਵੇਂ ਤਾਂ ਹੀ ਆ ਅੱਜ ਕਿ ਅਸੀਂ ਆਪੋ ਆਪਣੀ ਮੱਤ ਚੱਕੀ ਫਿਰਦੇ ਹਾਂ। ਜੇ ਅਸੀਂ ਜਦੋਂ ਗੁਰੂ ਦੀ ਮੱਤ ਧਾਰਨ ਕਰ ਲਈ ਤੇ ਉਦੋਂ ਸਾਡੇ 'ਚ ਮੇਰੇ ਖਿਆਲ ਵਖਰੇਵਾਂ ਵੀ ਕੋਈ ਨਹੀਂ ਕਿ ਸਾਰਿਆਂ ਨੂੰ ਇਨਸਾਫ ਮਿਲੇ। ਪਰ ਇਹ ਚੀਜ਼ ਹੈ ਕਿ ਜਦੋਂ ਸਾਡੇ ਨਾਲ ਬਹੁਤ ਵੱਡਾ ਬੇਇਨਸਾਫੀ ਹੋ ਰਹੀ ਹੈ ਇਸ ਦੇਸ਼ ਦੇ ਵਿੱਚ, ਕਿਉਂ ਦੇਖੋ ਕਿ ਤੁਸੀਂ 84 ਤੁਹਾਡੇ ਸਾਹਮਣੇ ਵਾਪਰਿਆ, ਤੁਸੀਂ ਸਾਰੇ ਜਣੇ ਜਾਣਦੇ ਹੋ, ਉਹਦਾ ਅਜੇ ਤੱਕ ਆਪਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ। ਉਹ ਤੋਂ ਬਾਅਦ ਚ ਵੀ ਦੇਖੋ ਕਿ ਸਾਡੀ ਨੌਜਵਾਨੀ ਨੂੰ ਕਿੱਦਾਂ ਕੋਹ ਕੋਹ ਕੇ ਮਾਰਿਆ ਗਿਆ। ਉਦੋਂ ਬਾਅਦ ਦੇ ਵਿੱਚ ਫਿਰ ਜਦੋਂ ਉੱਥੇ ਵੀ ਨਹੀਂ ਗੱਲ ਬਣੀ, ਉਦੋਂ ਬਾਅਦ ਚ ਫਿਰ ਦੇਖੋ ਕਿ ਸਾਡੀ ਕੌਮ ਦੀ ਹੋਂਦ ਹਸਤੀ ਨੂੰ ਮਿਟਾਉਣ ਵਾਸਤੇ ਉਹਨਾਂ ਨੇ ਸਾਡੇ ਅੰਦਰ ਸੱਭਿਆਚਾਰ ਦੇ ਨਾਂ ਦੇ ਉੱਤੇ ਲੱਚਰਤਾ, ਇਹੋ ਜਿਹਾ ਗੰਦਾ ਸਿਸਟਮ ਲਿਆਂਦਾ, ਗਾਣੇ ਵਜਾਣੇ ਤੇ ਸਾਡੀ ਕੌਮ ਨੂੰ ਨੱਚਣਾ ਟੱਪਣਾ ਸਿਖਾ ਕੇ ਆਹ ਸਾਡੇ ਆਪਣੇ ਜਿਹੜਾ ਸਾਡਾ ਵਿਰਸਾ ਸੀ ਚੜ੍ਹਦੀ ਕਲਾ ਵਾਲਾ, ਉਹ ਤੋਂ ਤੋੜਿਆ, ਸਾਨੂੰ ਨਸ਼ਿਆਂ ਦੀ ਦਲਦਲ ਧੱਕਿਆ, ਸਾਨੂੰ ਆਪਣੇ ਧੀਆਂ ਭੈਣਾਂ ਦੇ ਜਿਹੜੇ ਅਸੀਂ ਰਾਖੇ ਹੁੰਦੇ ਸਾਂ, ਉਹ ਸਾਡੇ ਹੀ ਇਹੋ ਜਿਹੇ ਸਾਡੇ ਬੱਚਿਆਂ ਨੂੰ ਉਹੋ ਜਿਹੇ ਪਾਸੇ ਨੂੰ ਤੋਰ ਦਿੱਤਾ ਕਿ ਉਹ ਅਸੀਂ ਆਪਣੀਆਂ ਧੀਆਂ ਭੈਣਾਂ ਦੀ ਜਿੱਥੇ ਰਾਖੀ ਕਰਦੇ ਹਾਂ, ਅਸੀਂ ਉਹਨਾਂ ਦੇ ਮਗਰ ਹੀ ਫਿਰਨਾ ਸ਼ੁਰੂ ਕਰ ਦਿੱਤਾ। ਇਹ ਜਿਹੜੀ ਸਾਡੇ ਵਾਸਤੇ ਜਿਹੜੀ ਬੜੀ ਇਹੋ ਜਿਹੇ ਹਾਲਾਤ ਸਾਡੇ ਤੇ ਪੈਦਾ ਕੀਤੇ ਗਏ। ਅੱਜ ਪੰਜਾਬ ਦੇ ਤੁਸੀਂ ਹਾਲਾਤ ਵੇਖੋਗੇ, ਬਹੁਤ ਹੀ ਬੁਰੇ ਆ। ਹੋ ਸਕਦਾ ਹਰਿਆਣੇ ਦਾ ਮੈਨੂੰ ਪਤਾ ਨਹੀਂ ਕਿ ਇੱਥੇ ਵੀ ਕਿੱਦਾਂ ਦੇ ਹੋਣ, ਪਰ ਪੰਜਾਬ 'ਚ ਤੇ ਮੇਰਾ ਖਿਆਲ ਕੋਈ ਪਿੰਡ, ਕੋਈ ਗਲੀ ਮੁਹੱਲਾ ਨਹੀਂ ਰਹਿ ਗਿਆ ਕਿ ਜਿੱਥੋਂ ਕਿਸੇ ਨੌਜਵਾਨ ਦੀ ਨਸ਼ਿਆਂ ਨੇ ਜਾਨ ਨਾ ਲਈ ਹੋਵੇ। ਤੇ ਬਹੁਤ ਹੀ ਤੇ ਇੱਥੇ ਦੀਆਂ ਜੋ ਸਰਕਾਰਾਂ ਵਾ, ਉਹ ਸਾਨੂੰ ਮਲੀਆਮੇਟ ਕਰ ਦੇਣਾ ਚਾਹੁੰਦੀਆਂ, ਉਹ ਚਾਹੇ ਕੋਈ ਕਿਸੇ ਪਾਰਟੀ ਦੀ ਵੀ ਹੋਵੇ। ਕਿਉਂਕਿ ਕਾਂਗਰਸ ਨੇ ਸਾਡਾ 84 ਕੀਤਾ, ਉਦੋਂ ਬਾਅਦ ਚ ਤੁਸੀਂ ਦੇਖੋ ਕਿ ਆ 2021-22 ਜਦੋਂ ਆਪਾਂ ਕਿਸਾਨ ਅੰਦੋਲਨ ਲੜਿਆ ਤੇ ਉਦੋਂ ਵੀ ਦੇਖੋ ਕਿ 700 ਕਿਸਾਨ ਤੇ ਆਪਣਾ ਸ਼ਹੀਦ ਹੋਇਆ ਉਦੋਂ ਵੀ, ਤੇ ਉਦੋਂ ਸਰਕਾਰ ਦੂਜੀ ਪਾਰਟੀ ਦੀ ਸੀ। ਫਿਰ ਹੁਣ ਉੱਥੋਂ ਵੀ ਕੋਈ ਇਨਸਾਫ ਨਹੀਂ। ਹੁਣ ਵੀ ਜੋ ਹਾਲਾਤ ਬਣੇ ਪਏ ਆ, ਉਹ ਪੰਜਾਬ ਤੇ ਹਰਿਆਣੇ ਦਾ ਬਾਰਡਰ ਬੰਦ ਕਰਕੇ ਲੋਕਾਂ ਨੂੰ ਕਿੱਦਾਂ ਜਲੀਲ ਕੀਤਾ ਜਾ ਰਿਹਾ। ਤੇ ਉਹ ਸਰਕਾਰ ਜਿਹੜੀ ਆ ਕਿ ਮੇਰੇ ਖਿਆਲ ਸਾਨੂੰ ਅਲੱਗ ਥਲੱਗ ਕਰਨਾ ਚਾਹੁੰਦੀ ਹੈ, ਸਾਨੂੰ ਆਪਸ ਵਿੱਚ ਵੰਡਣਾ ਚਾਹ ਰਹੀ ਆ। ਇਸ ਕਰਕੇ ਆਪਾਂ ਸਾਰੇ ਜਾਣੇ ਉਹਨਾਂ ਦੀਆਂ ਚਾਲਾਂ ਨੂੰ ਸਮਝੀਏ ਕਿ ਜਿੰਨੀਆਂ ਵੀ ਨੈਸ਼ਨਲ ਪਾਰਟੀਆਂ ਦਿੱਲੀ ਤੋਂ ਚੱਲਣ ਵਾਲੀਆਂ, ਉਹ ਮੇਰਾ ਖਿਆਲ ਸਾਡਾ ਕਦੇ ਨਹੀਂ ਭਲਾ ਕਰ ਸਕਦੀਆਂ। ਉਹ ਸਾਡੀ ਜਿਹੜੀਆਂ ਖੇਤਰੀ ਪਾਰਟੀਆਂ, ਉਹਨਾਂ ਨੂੰ ਖਾ ਜਾਣਾ ਚਾਹੁੰਦੀਆਂ। ਤੁਹਾਡੇ ਹਰਿਆਣੇ 'ਚ ਸੀ ਇਹ ਜਿਹੜੀ ਸ੍ਰੀਮਾਨ ਦੇਵੀ ਲਾਲ ਦੀ ਪਾਰਟੀ ਸੀ, ਉਹਨੂੰ ਵੀ ਖਤਮ ਕਰ ਦਿੱਤਾ ਗਿਆ। ਇਹ ਜਿਹੜੀ ਹੁਣ ਸਾਡੀ Akali Dal ਸੀ, ਜਿਹੜੀ ਸਾਡੀ ਗਾਹੇ ਬਗਾਹੇ ਸਾਡੀ ਕੋਈ ਬਾਂਹ ਫੜਦੀ ਸੀ, ਸਾਡੀ ਕੋਈ ਸਿੱਖਾਂ ਨਾਲ ਕਿਤੇ ਵੀ ਜ਼ੁਲਮ ਹੁੰਦਾ ਸੀ ਤਾਂ ਉਹ ਖੜਦੀ ਸੀ, ਉਹਦਾ ਵੀ ਮਲੀਆ ਮੇਟ ਕਰ ਦਿੱਤਾ ਗਿਆ। ਕੁਛ ਸਾਡੇ ਲੀਡਰ ਇਦਾਂ ਦੇ ਮਿਲ ਗਏ ਕਿ ਉਹ ਆਪਣੇ ਲੋਭ ਲਾਲਚ ਦੀ ਖਾਤਰ ਆਪਣੀ ਕੌਮ ਨੂੰ ਧੋਖਾ ਦੇ ਕੇ ਉਹ ਵੇਚ ਦਿੱਤਾ ਉਹਨਾਂ ਨੇ। ਤੇ ਅੱਜ ਦੇਖੋ ਕਿ ਜਿਹੜੀ ਸਾਡੀ ਕੌਮ ਦੀ ਹੋਂਦ ਹਸਤੀ ਲਈ ਜਿਹੜੇ ਕੋਈ ਲੋਕ ਲੜਦੇ ਆ ਜਾਂ ਕੋਈ ਚੜ੍ਹਦੀ ਕਲਾ ਨਾਲ, ਉਹ ਦੇਖੋ ਕਿ ਉਹ 30-30 ਸਾਲ ਹੋ ਗਏ ਜੇਲ੍ਹਾਂ 'ਚ ਬੈਠੇ ਆ, 35-35 ਸਾਲ ਹੋ ਗਏ ਆ। ਦੋ ਦੋ ਤਿੰਨ ਤਿੰਨ ਸਰਕਾਰਾਂ ਸਾਡੇ ਜਿਹੜੇ ਆਪਣੇ ਆਪ ਨੂੰ ਪੰਥਕ ਕਹਾਉਣ ਵਾਲੇ ਸੀ, ਉਹਨਾਂ ਵੀ ਮੰਨ ਲਈਆਂ, ਪਰ ਉਹਨਾਂ ਦੀ ਕੋਈ ਉਸ ਟਾਈਮ ਤੇ ਕੋਈ ਗੱਲ ਨਹੀਂ ਕੀਤੀ। ਅੱਜ ਜਦੋਂ ਸੱਤਾ ਤੋਂ ਬਾਹਰ, ਅੱਜ ਕੁਝ ਵੀ ਨਹੀਂ ਪੱਲੇ ਰਹਿ ਗਿਆ, ਤੇ ਅੱਜ ਉਹਨਾਂ ਨੂੰ ਬੰਦੀ ਸਿੰਘ ਆ ਜਾਂ ਗੁਰੂ ਸਾਹਿਬ ਦੀਆਂ ਬੇਅਦਬੀਆਂ ਉਹਨਾਂ ਦੇ ਰਾਜ 'ਚ ਹੋਈਆਂ, ਉਦੋਂ ਕੁਝ ਨਹੀਂ ਕੀਤਾ ਜਾ ਸਕਿਆ। ਤੇ ਅੱਜ ਜਦੋਂ ਹੁਣ ਸੱਤਾ ਤੋਂ ਬਾਹਰ ਹੈ ਤਾਂ ਹੁਣ ਸਾਰੀਆਂ ਚੀਜ਼ਾਂ ਚੇਤੇ ਆ ਗਈਆਂ। ਇਸ ਕਰਕੇ ਮੇਰਾ ਖਿਆਲ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਸਮਝਣ ਦੀ ਲੋੜ ਆ ਤੇ ਆਪਾਂ ਸਾਰੇ ਜਣੇ ਇੱਕ ਹੋਈਏ, ਗੁਰੂ ਸਾਹਿਬ ਦੀ ਭੈ ਭਾਵਨੀ ਚ ਰਹੀਏ। ਗੁਰੂ ਸਾਹਿਬ ਸਾਨੂੰ ਹਮੇਸ਼ਾ ਜ਼ੁਲਮ ਦੇ ਖਿਲਾਫ ਖੜਨ ਦੀ ਗੱਲ ਕਰਦੇ ਆ ਕਿ ਸਾਡੀ ਜਿਹੜੀ ਖੇਤਰੀ ਪਾਰਟੀ ਸੀ, ਉਹਨਾਂ ਜ਼ੁਲਮ ਦੇ ਖਿਲਾਫ ਪਹਿਲਾਂ ਬਹੁਤ ਵੱਡੀ ਲੜਾਈ ਲੜੀ। 75 ਚ ਜਦੋਂ ਐਮਰਜੈਂਸੀ ਲੱਗੀ, ਉਦੋਂ ਸਾਰੇ ਦੇਸ਼ ਨੂੰ ਉਹਨਾਂ ਨੇ ਉਹਨਾਂ ਦੀ ਜ਼ੁਬਾਨ ਬੰਦ ਕਰ ਦਿੱਤੀ ਸੀ। ਪਰ ਇੱਕ ਉਹ Akali Dal ਸੀ ਉਸ ਟਾਈਮ ਤੇ, ਜਿਹੜੇ ਸਿਰਦ ਲੀਡਰ ਸੀ, ਉਹਨਾਂ ਨੇ ਐਮਰਜੈਂਸੀ ਦੇ ਖਿਲਾਫ ਲੜਾਈ ਲੜ ਕੇ ਤੇ ਸਾਰੇ ਦੇਸ਼ ਦੇ ਬਾਕੀ ਪਾਰਟੀਆਂ ਨਾਲ ਮਿਲ ਕੇ ਉਸ ਟਾਈਮ ਐਮਰਜੈਂਸੀ ਦੇ ਖਿਲਾਫ ਜਿਹੜਾ ਉਹ ਮੋਰਚਾ ਜਿੱਤਿਆ। ਤੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਕਿ ਜੇ ਆਪਾਂ ਆਪਣੀ ਹੋਂਦ ਹਸਤੀ ਨੂੰ ਜਿੰਦਾ ਰੱਖਣਾ, ਕਿਉਂਕਿ ਸਿੱਖ ਧਰਮ ਸਭ ਦਾ ਭਲਾ ਮੰਗਦਾ, ਇਹਦਾ ਇਸ ਧਰਤੀ ਤੇ ਰਹਿਣਾ ਬਹੁਤ ਜ਼ਰੂਰੀ ਆ। ਇਹ ਤੋਂ ਬਿਨਾਂ ਤੁਸੀਂ ਦੇਖੋ ਸਿੱਖ ਧਰਮ 'ਚ ਕੋਈ ਜਾਤ ਪਾਤ ਨਹੀਂ। ਠੀਕ ਹੈ ਕਿ ਸਾਡੇ 'ਚ ਅੱਜ ਵਾੜ ਦਿੱਤੀ ਗਈ, ਸਾਨੂੰ ਧਰਮ ਮਜ਼ਹਬ ਦੇ ਨਾਂ ਤੇ ਵੰਡ ਦਿੱਤਾ ਗਿਆ। ਸਾਡਾ ਤੇ ਧਰਮ ਸਾਰਿਆਂ ਨੂੰ ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨਾਈ ਦੇ ਮਹਾਂਵਾਕਾਂ ਅਨੁਸਾਰ ਸੀ, ਜਾਂ ਏਕ ਪਿਤਾ ਏਕਸ ਕੇ ਹਮ ਬਾਰਕ, ਜਾਂ ਸੂਰ ਆਪਾਂ ਜੋ ਮਾਨਸ ਕੀ ਜਾਤ ਸਭੇ ਏਕ ਹੈ ਪਹਿਚਾਨ ਬੋਦੇ। ਤੇ ਸਾਡੇ ਤੇ ਸਭ ਕੁਝ ਹੁਣ ਅਸੀਂ ਵੀ, ਮੇਰਾ ਖਿਆਲ ਸਾਨੂੰ ਗੁਰੂ ਨੇ ਬਹੁਤ ਨਿਰਾਲਾਪਨ ਬਖਸ਼ਿਆ ਸੀ ਤੇ ਸਾਡੀ ਹੋਂਦ ਹਸਤੀ ਵਿਲੱਖਣ ਸੀਗੀ। ਪਰ ਅੱਜ ਦੀ ਡੇਟ 'ਚ ਮੇਰਾ ਖਿਆਲ ਹੈ ਕਿ ਸਾਡਾ ਕਿਰਦਾਰ ਵੀ ਦੂਜਿਆਂ ਤੋਂ ਵੀ ਮੇਰਾ ਖਿਆਲ ਨੀਵਾਂ ਹੋਈ ਜਾ ਰਿਹਾ, ਕਿਉਂਕਿ ਅੱਜ ਅਸੀਂ ਛੋਟੇ ਛੋਟੇ ਲਾਲਚਾਂ ਪਿੱਛੇ ਆਪਣੀ ਕੌਮ ਨੂੰ ਵੀ, ਆਪਣੇ ਲੋਕਾਂ ਨੂੰ ਵੀ ਦਗਾ ਦੇਈ ਜਾਂਦੇ ਹਾਂ। ਆਪਣੀਆਂ ਛੋਟੀਆਂ ਛੋਟੀਆਂ, ਸਾਡੇ ਜਿਹੜਾ ਇਤਿਹਾਸ ਸੀ, ਸਾਡੇ ਵੱਡਿਆਂ ਵਡੇਰਿਆਂ ਨੇ ਵਜ਼ੀਰੀਆਂ ਨੂੰ ਵੀ ਠੋਕਰਾਂ ਮਾਰਤੀਆਂ, ਪਰ ਆਪਣੀ ਕੌਮ ਦਾ ਸਿਰ ਉੱਚਾ ਰੱਖਿਆ। ਅੱਜ ਅਸੀਂ ਆਪਣੀ ਕੋਈ ਛੋਟੀ ਮੋਟੀ ਚੌਧਰੀ, ਚੇਅਰਮੈਨੀ, ਕੋਈ ਸਰਪੰਚੀ ਜਾਂ ਪੰਚੀ ਵਾਸਤੇ ਵੀ ਅਸੀਂ ਆਪਣੀ ਕੌਮ ਨਾਲ ਕੋਈ ਵੀ ਧੋਖਾ ਕਰਨ ਤੋਂ ਗੁਰੇਜ਼ ਨਹੀਂ ਕਰ ਰਹੇ। ਇਹ ਮੇਰਾ ਖਿਆਲ ਹੈ ਕਿ ਸਾਰੀਆਂ ਚੀਜ਼ਾਂ ਜਿਹੜੀਆਂ, ਇਹਦਾ ਕਾਰਨ ਇਹੋ ਹੀ ਹੈ ਕਿ ਅਸੀਂ, ਠੀਕ ਹੈ ਕਿ ਸ਼ਕਲ ਸੂਰਤ ਤੋਂ ਤੇ ਅਸੀਂ ਲੱਗਦੇ ਹਾਂ ਕਿ ਅਸੀਂ ਸਿੱਖ ਹਾਂ, ਆਪਣੇ ਆਪ ਨੂੰ ਅਸੀਂ ਅਖਵਾਉਂਦੇ ਵੀ ਸਿੱਖ ਹਾਂ, ਪਰ ਗੁਰੂ ਸਾਹਿਬ ਵਾਲੀ ਸੋਚ ਸਾਡੇ 'ਚ ਨਹੀਂ ਰਹੀ ਮੇਰੇ ਖਿਆਲ। ਅੱਜ ਵੀ ਸਾਡੇ 'ਚ ਜਾਤ ਪਾਤ ਵੀ ਆ, ਅੱਜ ਵੀ ਸਾਡੇ 'ਚ ਊਚ ਨੀਚ ਵੀ ਆ, ਆਹ ਸਾਰੀਆਂ ਚੀਜ਼ਾਂ ਜਿਹੜੀਆਂ ਅੱਜ ਵੀ ਅਸੀਂ ਆਪਣੇ ਖੁਦਗਰਜੀ ਸਾਡੇ 'ਚ ਬਹੁਤ ਵੱਡੀ ਆ।
ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਗੁਰੂ ਸਾਹਿਬ ਦਾ ਓਟ ਆਸਰਾ ਲਈਏ। ਗੁਰੂ ਸਾਹਿਬ ਦੀ ਜਿਹੜੀ ਸੋਚ ਆ, ਪੂਰੇ ਸੰਸਾਰ ਦਾ ਭਲਾ ਮੰਗਦੇ ਸੀ ਦੋ ਵੇਲੇ ਅਰਦਾਸ 'ਚ। ਸਾਡੇ ਵਾਸਤੇ ਕੋਈ ਧਰਮ, ਕੋਈ ਜਾਤ ਸਾਡੇ ਕੋਈ ਵਿਰੋਧੀ ਨਹੀਂ। ਅਸੀਂ ਤੇ ਜ਼ੁਲਮ ਦੇ ਖਿਲਾਫ ਲੜਨ ਵਾਸਤੇ ਸਾਨੂੰ ਗੁਰੂ ਮਹਾਰਾਜ ਨੇ ਖਾਲਸਾ ਸਾਜਿਆ ਸੀ, ਤੇ ਜ਼ੁਲਮ ਦੇ ਖਿਲਾਫ ਖਾਲਸਾ ਜਿੰਨਾ ਚਿਰ ਇਹ ਧਰਤੀ ਤੇ ਰਹੂਗਾ, ਉਹ ਲੜਦਾ ਹੀ ਰਹੂਗਾ। ਇਸ ਕਰਕੇ ਆਪਾਂ ਵੀ ਨੌਜਵਾਨਾਂ ਨੂੰ ਵੀ ਅਪੀਲ ਹੈ ਕਿ ਤੁਸੀਂ ਵੀ ਸਿੰਘ ਸਜੋ, ਤੇ ਜਿਹੜੀਆਂ ਸਾਡੇ ਪ੍ਰਤੀ ਹਕੂਮਤ ਵੱਲੋਂ ਕੋਈ ਇਹੋ ਜਿਹੀਆਂ ਗੱਲਾਂ ਫੈਲਾਈਆਂ ਜਾ ਰਹੀਆਂ ਦੂਜੇ ਧਰਮਾਂ ਦੇ ਲੋਕਾਂ 'ਚ, ਦੂਜੇ ਫਿਰਕਿਆਂ 'ਚ, ਉਹ ਸਾਰੀਆਂ ਬੇਬੁਨਿਆਦ ਆ। ਅਸੀਂ ਸਾਰੇ ਪੂਰੇ ਸਾਰੇ ਲੋਕਾਂ ਦਾ ਹੀ ਭਲਾ ਚਾਹੁੰਦੇ ਹਾਂ। ਅਸੀਂ ਕਿਸੇ ਨਾਲ ਕੋਈ ਧੱਕਾ ਨਹੀਂ ਕਰਨਾ ਚਾਹੁੰਦੇ। ਸਾਡਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ 40 ਸਾਲ ਰਿਹਾ। ਉਹ ਜਿਹੜੇ ਅੱਜ ਵੀ ਪੂਰੀ ਦੁਨੀਆ 'ਚ ਜਦੋਂ ਸਰਚ ਹੁੰਦੀ ਆ ਜਾਂ ਉਹਦਾ ਮੁਲਾਂਕਣ ਹੁੰਦਾ, ਤੇ ਉਸ ਟਾਈਮ ਤੇ ਉਹ ਸਭ ਤੋਂ ਵਧੀਆ ਰਾਜ ਗਿਣਿਆ ਗਿਆ। ਉਹਦੇ 'ਚ ਕਿਸੇ ਬੰਦੇ ਨਾਲ ਕੋਈ ਧੱਕਾ ਨਹੀਂ ਹੋਇਆ, ਕਿਸੇ ਧੀ ਭੈਣ ਦੀ ਬੇਇੱਜ਼ਤੀ ਨਹੀਂ ਹੋਈ, ਕਿਸੇ ਧਰਮ ਮਜ਼ਹਬ ਦਾ ਕੋਈ ਧਾਰਮਿਕ ਸਥਾਨ ਦਾ ਕੋਈ ਅਪਮਾਨ ਨਹੀਂ ਹੋਇਆ। ਤੇ ਇਸ ਕਰਕੇ ਆਪਾਂ ਤੇ ਸਾਰੇ ਚਾਹੁੰਦੇ ਆ ਕਿ ਪੂਰਾ ਸੰਸਾਰ ਹੀ ਮੇਰੇ ਖਿਆਲ ਹੈ ਕਿ ਇਹੋ ਜਿਹੇ ਰਾਜ ਨੂੰ ਦੀ ਕਾਮਨਾ ਕਰਦਾ। ਤੇ ਇਸ ਕਰਕੇ ਆਪਾਂ ਸਾਰੇ ਜਾਣੇ ਆਪਣੇ ਆਪ ਨੂੰ ਵੀ ਜੇ ਉਹੋ ਜਿਹੇ ਰਾਜ ਦੀ ਅਸੀਂ ਕਾਮਨਾ ਤਾਂ ਹੀ ਕਰ ਸਕਦੇ ਹਾਂ ਜੇ ਅਸੀਂ ਵੀ ਆਪ ਉਹੋ ਜਿਹੇ ਬਣਾਂਗੇ, ਲੋਭ ਲਾਲਚ ਤੋਂ ਉੱਪਰ ਉੱਠਾਂਗੇ, ਛੋਟੀਆਂ ਛੋਟੀਆਂ ਗਰਜਾਂ ਪਿੱਛੇ ਅਸੀਂ ਗਲਤ ਬੰਦਿਆਂ ਨੂੰ ਨਾ ਚੁਣੀਏ। ਠੀਕ ਹੈ ਕਿ ਇਹ ਜ਼ਿੰਦਗੀ ਤੇ ਲੰਘ ਹੀ ਜਾਣੀ ਆ, ਪਰ ਇਹ ਜ਼ਿੰਦਗੀ ਦਾ ਜੋ ਗੁਰੂ ਮਹਾਰਾਜ ਨੇ ਆਪਾਂ ਨੂੰ ਇਹ ਮਨੁੱਖਾ ਜੀਵਨ ਦਿੱਤਾ, ਇਹ ਜੀਵਨ ਦਾ ਮਕਸਦ ਸਾਨੂੰ ਪਤਾ ਹੋਣਾ ਚਾਹੀਦਾ, ਕਿਉਂਕਿ ਇਹ ਜੀਵਨ ਸਦਾ ਨਹੀਂ ਰਹਿਣਾ। ਇਹ ਧਰਤੀ ਤੇ ਬੜੇ ਬੜੇ ਰਾਜੇ ਮਹਾਰਾਜੇ ਆਏ, ਬੜੇ ਯੋਧੇ ਸੂਰਬੀਰ ਆਏ, ਚਲੇ ਗਏ, ਪਰ ਸਮਾਂ ਉਹਨਾਂ ਦੀ ਕਦਰ ਕਰਦਾ ਜਾਂ ਇਤਿਹਾਸ ਉਹਨਾਂ ਨੂੰ ਜਾਣਦਾ ਜਿਨ੍ਹਾਂ ਨੇ ਕੋਈ ਗਰੀਬਾਂ ਦੀ ਜੋ ਜ਼ੁਲਮ ਦੇ ਖਿਲਾਫ ਕੋਈ ਲੜਾਈ ਲੜੀ, ਕੋਈ ਚੰਗਾ ਕਰਮ ਕਰਕੇ ਗਿਆ। ਇਸ ਕਰਕੇ ਇਹ ਜ਼ਿੰਦਗੀ ਬਾਰ-ਬਾਰ ਨਹੀਂ ਮਿਲਣੀ। ਇਸ ਕਰਕੇ ਆਪਾਂ ਸਾਰੇ ਜਾਣੇ ਆਪੋ ਆਪਣਾ ਫਰਜ਼ ਪਛਾਣੀਏ, ਆਪਣੇ ਗੁਰੂ ਦਾ ਓਟ ਆਸਰਾ ਲਈਏ, ਗੁਰੂ ਦੇ ਚਰਨਾਂ 'ਚ ਅਰਦਾਸ ਕਰੀਏ ਕਿ ਗੁਰੂ ਸਾਹਿਬ ਸਾਡੀ ਕੌਮ ਨੂੰ ਵੀ ਸੁਮੱਤ ਬਖਸ਼ਣ, ਏਕਤਾ ਇਤਫਾਕ ਬਖਸ਼ਣ। ਅਸੀਂ ਸਾਰੇ ਜਾਣੇ ਰਲ ਮਿਲ ਕੇ ਇਹ ਜਿਹੜੇ ਜੋ ਜਿਹੋ ਜਿਹੇ ਹਾਲਾਤ ਇਸ ਦੇਸ਼ 'ਚ ਬਣੇ, ਜੇ ਅਸੀਂ ਇਕੱਠੇ ਨਾ ਹੋਏ ਜਾਂ ਹੋਰ ਘੱਟ ਗਿਣਤੀਆਂ ਨੂੰ ਇਕੱਠਾ ਨਾ ਕੀਤਾ ਜਾਂ ਸੁਹਿਰਦ ਸੱਜਣਾਂ ਨੂੰ ਜਿਹੜੇ ਆਮ ਇਨਸਾਨੀਅਤ ਨੂੰ ਪਿਆਰ ਕਰਦੇ ਆ ਉਹਨਾਂ ਨੂੰ ਨਾਲ ਲੈ ਕੇ ਨਾ ਚੱਲੇ, ਤੇ ਮੇਰਾ ਖਿਆਲ ਹੈ ਕਿ ਬਹੁਤ ਬੁਰੇ ਹਾਲਾਤ ਹੋਣ ਵਾਲੇ ਆ। ਇਸ ਕਰਕੇ ਆਪਾਂ ਇਹ ਸਾਰੇ ਜਾਣੇ ਤਹੱਈਆ ਕਰੀਏ ਕਿ ਆਪਾਂ ਸਾਰੇ ਜਾਣੇ ਇੱਕ ਹੋਈਏ, ਚੰਗੇ ਨੌਜਵਾਨ ਲੀਡਰਾਂ ਨੂੰ ਅੱਗੇ ਲਿਆਈਏ ਜਿਹੜੇ ਸਾਡੀ ਕੌਮ ਦੀ, ਸਾਡੇ ਧਰਮ ਦੀ, ਕਿਉਂਕਿ ਸਾਡਾ ਧਰਮ ਸਾਰਿਆਂ ਦਾ ਸਾਂਝਾ ਧਰਮ ਹੈ। ਇਹਦੇ 'ਚ ਕਿਸੇ ਇਸ ਜੋ ਗੁਰੂ ਮਹਾਰਾਜ ਦੀ, ਜੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਆ, ਉਹਦੇ 'ਚ ਹਰੇਕ ਜਾਤ, ਹਰੇਕ ਮਜ਼ਹਬ, ਹਰੇਕ ਖਿੱਤੇ ਦੇ ਭਗਤ ਸੰਤ ਦੀ ਬਾਣੀ ਆ। ਇਸ ਕਰਕੇ ਇਹ ਜਿਹੜਾ ਇੱਕ ਮੇਰਾ ਖਿਆਲ ਆ ਕਿ ਮਨੁੱਖੀ ਏਕਤਾ ਦਾ ਸਭ ਤੋਂ ਵੱਡਾ ਜਿਹੜਾ ਸੁਮੇਲ ਆ ਜਾਂ ਸਬੂਤ ਆ, ਉਹ ਗੁਰੂ ਗ੍ਰੰਥ ਸਾਹਿਬ ਆ। ਇਸ ਕਰਕੇ ਆਪਾਂ ਸਾਰੇ ਜਣੇ ਗੁਰੂ ਸਾਹਿਬ ਨੂੰ ਮੰਨੀਏ, ਗੁਰੂ ਸਾਹਿਬ ਦੀ ਸੋਚ ਅਨੁਸਾਰ ਆਪਣਾ ਵੀ ਜੀਵਨ ਜੀਵੀਏ, ਬਾਣੀ ਨਾਲ ਵੱਧ ਤੋਂ ਵੱਧ ਜੁੜੀਏ, ਗੁਰੂ ਦੇ ਸਿੰਘ ਸਜੀਏ, ਅੰਮ੍ਰਿਤਧਾਰੀ ਹੋਈਏ ਤੇ ਅੰਮ੍ਰਿਤਧਾਰੀ ਹੋ ਕੇ ਅਸੀਂ ਜੋ ਸਾਨੂੰ ਗੁਰੂ ਸਾਹਿਬ ਨੇ ਜੋ ਅਸੀਂ ਇੱਕ ਮੇਰਾ ਖਿਆਲ ਹੈ ਕਿ ਸਾਡੀ ਕੌਮ 'ਚ ਜਿਹੜਾ ਨਾ ਇੱਕ ਹੋਰ ਵੀ ਬੜਾ ਵਰਨਗਾਰ ਆ, ਸਾਨੂੰ ਗੁਰੂ ਸਾਹਿਬ ਨੇ ਇੱਕ ਸਾਦਾ ਸਿੰਪਲ ਜੀਵਨ ਬਖਸ਼ਿਆ ਸੀ। ਅਸੀਂ ਅੱਜ ਬੜੇ ਵਿਖਾਵੇ 'ਚ ਪੈ ਕੇ ਅਸੀਂ ਜੋ ਵੀ ਕਾਰਜ ਕਰਦੇ ਹਾਂ, ਚਾਹੇ ਕੋਈ ਗੁਰਪੁਰਬ ਮਨਾਈਏ, ਚਾਹੇ ਕੋਈ ਅਸੀਂ ਵਿਆਹ ਸ਼ਾਦੀਆਂ ਕਰੀਏ, ਚਾਹੇ ਭੋਗ ਸਮਾਗਮ ਕਰੀਏ, ਉਹਦੇ 'ਚ ਵੀ ਅਸੀਂ ਮੇਰਾ ਖਿਆਲ ਆ ਕਿ ਆਪਣੀ ਸਮਰੱਥਾ ਨਾਲੋਂ ਬਹੁਤ ਵਿਖਾਵਾ ਜ਼ਿਆਦਾ ਕਰਦੇ ਹਾਂ, ਜਿਹਦੀ ਲੋੜ ਨਹੀਂ ਗੀ। ਇਸ ਕਰਕੇ ਉਹੀ ਜੋ ਜੋ।